ਬਹੁਤੇ ਇਹੋ ਜਿਹੇ ਇਨਸਾਨ ਹੁੰਦੇ ਨੇ ਜਿਨ੍ਹਾਂ ਤੇ ਮੁਸੀਬਤਾਂ ਪੈਂਦੀਆਂ ਨੇ ਉਹ ਟੁੱਟ ਜਾਂਦੇ ਨੇ ਹਾਰ ਜਾਂਦੇ ਨੇ ਜਾਂ ਰੱਬ ਨੂੰ ਤਾਣੇ ਮੇਨੇ ਮਾਰਦੇ ਨੇ ਪਰ ਇਹ પતિ ਪਤਨੀ ਦਾ ਪਿਆਰ ਹੈ ਜਿਹੜਾ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਬਹੁਤ ਵਧੀਆ ਜੋੜੀ ਹੈ ਜਮਾਟੋ ਦੇ ਵਿੱਚ ਜੌਬ ਤੇ ਜਾਂਦੇ ਨੇ ਅਤੇ ਆਪਣਾ ਪਰਿਵਾਰ ਚਲਾਉਂਦੇ ਨੇ ਕਿ ਦੋਇਆ ਜੇ ਘੜ ਕੇ ਦੱਸਣ ਵੀ 5 ਸਾਲ ਦੀ ਉਮਰ ਵਿੱਚ ਇੰਨਾ ਹੋਇਆ ਸੀ ਜਦ ਮੈਂ ਹੋਸ ਸੰਭਾਲਿਆ ਉਦੋਂ ਮੈਂ ਤਵੀ ਆ ਗਈ ਸੀ ਗੋਡਾ ਤੇ ਹੱਥ ਰੱਖ ਕੇ ਚੱਲਦਾ ਸੀ ਮੈਂ ਉਦੋਂ ਮੈਂ ਇਕ ਲਾਤ ਨਾਲ ਪੱਟ ਜਾਂਦਾ ਸੀ ਕੋਈ ਐਸਾ ਮਹਿਸੂਸ ਨਹੀਂ ਹੋਇਆ ਬਚਪਨ ਮੇਰਾ ਵੀ ਮੈਂ ਦਿਵਿਆਂਗ ਆ ਤੇ ਹੋਣ ਤਾਂ ਵੀ ਮਹਿਸੂਸ ਹੀ ਕੋਈ ਨਹੀਂ ਕਰ ਕੇ ਸਵੇਰੇ ਜੋ ਚੱਲ ਜਾਇਆ ਕਿ ਮਕਸਦ ਹੁੰਦਾ ਆਪਣਾ ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਾਈਕ ਚਲਾਣੀ ਹੈ ਬਾਈਕ ਤੋਂ ਉਤਰਨਾ ਕੋ ਨਹੀਂ ਇਹਨੇ ਕੋ ਕਾਦਰ ਜਨਾਨੀ ਅੱਕੇ ਵਧ ਰਹੀ ਤੇ ਆਪਣਾ ਖੁਦ ਕਮਾ ਕੇ ਖਾ ਰਹੀ ਮੈਂ ਤਾਂ ਫਿਰ ਵੀ ਇੱਕ ਰਾਤ ਠੀਕ ਠਾਕ ਆ ਇਹਨਾਂ ਨੂੰ ਵੇਖ ਕੇ ਮੈਨੂੰ ਬਹੁਤ ਹੌਸਲਾ ਮਿਲਦਾ ਰਹੀ ਸਸੀ ਗੱਲ ਦੋਸਤੋ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ ਤੁਸੀਂ ਜੁੜੇ ਹੋ ਔਨ ਏਅਰ ਚੈਨਲ ਦੇ ਨਾਲ ਦੋਸਤੋ ਬਹੁਤ ਸਾਰੇ ਇਹੋ ਜਿਹੇ ਇਨਸਾਨ ਹੁੰਦੇ ਨੇ ਜਿਹੜੇ ਤੰਦਰੁਸਤ ਹੁੰਦਿਆਂ ਵੀ ਦੂਜਿਆਂ ਦੇ ਸਾਹਮਣੇ ਹੱਥ ਫੁਲਾਉਂਦੇ ਹੋਏ ਨਜ਼ਰ ਆਉਂਦੇ ਨੇ ਪਰ ਅੱਜ ਅਮਰਸਰ ਦੀ ਤੁਹਾਨੂੰ ਇਹੋ ਜਿਹੇ ਪਤੀ ਪਤਨੀ ਨੂੰ ਮਿਲਾਉਣ ਜਾ ਰਹੇ ਆ ਜਿਹੜੇ ਸਭ ਤੋਂ ਹਿੰਮਤੀ ਨੇ ਅਤੇ ਬਹੁਤ ਹੌਸਲੇ ਵਾਲੇ ਨੇ ਇਹ ਪਤੀ ਪਤਨੀ ਸਰੀਰ ਤੋਂ ਚਾਹੇ ਅਪਾਹੀਜ਼ ਨੇ ਚੱਲਣ ਦੇ ਵਿੱਚ ਜਿਹੜੇ ਨੇ ਅਸਮਰਸ ਨੇ ਅਤੇ ਇਹਨਾਂ ਦੀ ਜਿਹੜੀ ਧਰਮ ਪਤਨੀ ਆ ਉਹਨਾਂ ਦੀ ਹਾਈਟ ਜਿਹੜੀ ਹੈ ਮਹਿਜ 3 ਫੁੱਟ ਹੈ ਪਰ ਪਤੀ ਪਤਨੀ ਨੇ ਜਿਹੜੇ ਇਹ ਦੁਜੇ ਲਈ ਮਿਸਾਲ ਬਣੇ ਹੋਏ ਨੇ ਬਹੁਤੇ ਇਹੋ ਜਿਹੇ ਇਨਸਾਨ ਹੁੰਦੇ ਨੇ ਜਿਨ੍ਹਾਂ ਤੇ ਮੁਸੀਬਤਾਂ ਪੈਂਦੀਆਂ ਨੇ ਉਹ ਟੁੱਟ ਜਾਂਦੇ ਨੇ ਹਾਰ ਜਾਂਦੇ ਨੇ ਜਾਂ ਰੱਬ ਨੂੰ ਤਾਣੇ ਮੇਨੇ ਮਾਰਦੇ ਨੇ ਪਰ ਇਹ પતિ ਪਤਨੀ ਦਾ ਪਿਆਰ ਹੈ ਜਿਹੜਾ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਬਹੁਤ ਵਧੀਆ ਜੋੜੀ ਹੈ ਤਾਂ ਅੱਜ ਵੀ ਆਪਣਾ ਪਰਿਵਾਰ ਪਾਲਣ ਵਾਸਤੇ ਮਿਹਨਤ ਨੂੰ ਤਰਜੀਹ ਦਿੰਦੇ ਹੋਏ ਨਜ਼ਰ ਆ ਰਹੇ ਨੇ ਜਮਾਟੋ ਦੇ ਵਿੱਚ ਜੌਬ ਤੇ ਜਾਂਦੇ ਨੇ ਅਤੇ ਆਪਣਾ ਪਰਿਵਾਰ ਚਲਾਉਂਦੇ ਨੇ ਅਕਸਰ ਹੀ ਇਹ ਸੁਣਨ ਦੇ ਵਿੱਚ ਆਉਂਦਾ ਹੈ ਕਿ ਜੀਵਨ ਸਾਥੀ ਵਧੀਆ ਹੋਵੇ ਤਾਂ ਜੀਵਨ ਸਫਲ ਬਣ ਜਾਂਦਾ ਹੈ ਇਹ ਉਦਾਹਰਣ ਇਹ ਪਤੀ ਪਤਨੀ ਦੇ ਪੂਰੀ ਤਰ੍ਹਾਂ ਫਿੱਟ ਬੈਠਦੀ ਹੈ ਕਿਉਂਕਿ ਜੀਵਨ ਸਾਥੀ ਦਾ ਸਾਥ ਹੈ ਤਾਂ ਜੀਵਨ ਸਫਲ ਹੈ ਤਾਂ ਪ੍ਰਵੀਨ ਜੀ ਜਿਹੜੇ ਜੰਮੇਸਰ ਦੇ ਰਹਿਣ ਵਾਲੇ ਨੇ ਸਾਡੇ ਨਾਲ ਮੌਜੂਦ ਨਹੀਂ ਪ੍ਰਵੀਨ ਜੀ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪ੍ਰਵੀਨ ਜੀ ਜੀਵਨ ਕਿਵੇਂ ਬੀਤ ਰਿਹਾ ਹੈ ਕਿਉਂਕਿ ਉਤਰਾ ਚੜਾ ਹਰ ਬੰਦੇ ਦੇ ਜੀਵਨ ਦਾ ਇੱਕ ਹਿੱਸਾ ਹੈ ਤੁਹਾਡਾ ਜੀਵਨ ਕਿਵੇਂ ਬੀਤ ਰਿਹਾ ਹੈ ਸਰ ਜੀਵਨ ਅੱਛਾ ਗੁਜ਼ਰ ਰਿਹਾ ਹੈ ਹਾਂਜੀ ਉਤਾਰ ਚੜਾ ਉਹ ਨਹੀਂ ਉਹ ਚੱਲ ਜੇ ਰਹਿੰਦੇ ਨੇ ਜਿੰਦਗੀ ਦਾ ਇੱਕ ਦੂਜਾ ਪਹਿਲੂ ਉਤਾਰ ਚੜਾ ਵੇ ਗਏ ਨੇ ਅੱਛਾ ਜੀ ਜੀਵਨ ਦੇ ਵਿੱਚ ਜੀਵਨ ਸਾਥੀ ਦਾ ਕਿੰਨਾ ਤੇ ਸਾਥ ਹੈ ਕਿੰਨਾ ਜਿਉਂ ਸਹਾਰਾ ਮਿਲਦਾ ਹੈ ਤੁਹਾਡੇ ਜੀਵਨ ਸਾਥੀ ਦਾ ਤੁਹਾਨੂੰ ਜੀਵਨ ਸਾਥੀ ਦਾ ਪੂਰਾ ਸੇਵ ਹੋ ਗਏ ਉਹਨਾਂ ਦਾ ਮੈਨੂੰ ਸੇਵ ਹੋ ਗਏ ਮੇਰਾ ਸਹਾਰਾ ਉਹਨਾਂ ਨੂੰ ਵੀ ਜੇ ਇੱਕ ਦੂਸਰ ਸਹਾਰ ਨਾਲ ਦੋਨੋਂ ਇੱਥੇ ਤੱਕ ਪਹੁੰਚੇ ਹਾਂ ਜੀ ਪ੍ਰਵੀਨ ਜੀ ਹੋਇਆ ਜੀ ਇਹ ਤੁਹਾਨੂੰ ਹਾਲਾਤ ਕਿਉਂ ਇਸ ਤਰ੍ਹਾਂ ਦੇ ਬਣੇ ਹੈ ਬਚਪਨ ਤੋਂ ਇਸ ਤਰ੍ਹਾਂ ਦੇ ਹਾਲਾਤ ਸੀ ਜਾਂ ਜਵਾਨੀ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਅਰੇ ਬਚਪਨ ਤੋਂ ਮੈਨੂੰ ਤਾਂ ਫਿਰ ਹੋਸ਼ ਵੀ ਕੋਣੀ ਗਈ ਇੰਨਾ ਵੀ ਆਪਣਾ ਕੀ ਹੋਇਆ ਜੇ ਕਿ ਘੜੇ ਦੇ ਦਸ ਦਿਨ ਵੀ ਪੰਜ ਸਾਲ ਜੋ ਏਜ ਵਿੱਚ ਇੰਨਾ ਹੋਇਆ ਸੀ ਜਦ ਮੈਂ ਹੋਸ਼ ਸੰਭਾਲਿਆ ਉਦੋਂ ਮੈਂ ਦਵੀ ਆਂ ਗਈ ਸੀ ਗੋਡੇ ਤੇ ਹੱਥ ਰੱਖ ਕੇ ਚੱਲਦਾ ਸੀ ਮੈਂ ਉਦੋਂ ਮੈਂ ਇੱਕ ਲਾਤ ਨਾਲ ਪੱੜ ਨਹੀਂ ਲੈਂਦਾ ਸੀ ਪਰਿਵਾਰ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੇ ਹਾਲਾਤ ਸੀ ਜਾਂ ਪਰਿਵਾਰ ਦੇ ਵਿੱਚ ਹੋਰ ਵੀ ਭੈਣ ਭਰਾ ਤੁਹਾਡੇ ਜਿਹੇ ਹੀ ਪੈਦਾ ਹੋਏ ਨੇ ਨਹੀਂ ਜੀ ਬਾਕੀ ਸਾਰੇ ਨੋਰਮਲ ਖਾਲੀ ਮੈਂ ਹਾਂਜੀ ਮੈਨੂੰ ਉਹ ਕਹਿੰਦੇ ਬੁਖਾਰ ਜਿਹਾ ਸਵਾ ਲੱਗ ਗਈ ਸੀ ਤੇ ਆਪਣਾ ਉਸ ਦਿਨ ਮੈਨੂੰ ਇਸ ਤਰ੍ਹਾਂ ਹੋਇਆ ਸੀ ਉਹ ਪੰਛਾ ਜੀ ਜੇ ਚਾਹੇ ਉਹ ਬਣਾ ਬੁਖਾਰ ਵਿੱਚ ਹਵਾ ਕੇ ਅੰਦਰ ਲੱਗ ਜਾਂਦੇ ਕਈਆਂ ਲੱਗ ਜਾਂਦੇ ਸੀ ਪਹਿਲੇ ਇਹ ਚੀਜ਼ ਹੈਗੀ ਸੀ ਇਹ ਪੋਲੀਓ ਦਾ ਵਾਇਰਸ ਜਿਵੇਂ ਇਹ ਹੋਣਾ ਕਰੋਨਾ ਦਾ ਆਇਆ ਸੀ ਜਿਵੇਂ ਹੀ ਉਹ ਪੋਲੀਓ ਪਹਿਲੇ ਚੱਲਿਆ ਸੀ ਉਹ ਜਿੰਨੇ ਕੇਸ ਨੇ ਪੁਰਾਣੀ ਹੈਗੇ ਨੇ ਨਵੇਂ ਤਾਂ ਬਹੁਤ ਘਟਨੇ ਪੋਲੀਓ ਦੇ ਕੇਸ ਸਿਸਟਮ ਜਿੰਨੀ ਜਦੋਂ ਬਚਪਨ ਤੋਂ ਬਾਅਦ ਹੋ ਸੰਭਾਲੀ ਜਵਾਨੀ ਦੇ ਪੈਰ ਪਿਆ ਤੁਹਾਡਾ ਤਾਂ ਜਦੋਂ ਪਤਾ ਚੱਲਿਆ ਜੀ ਤੁਸੀਂ ਚੱਲਣ ਦੇ ਵਿੱਚ ਸਮਰਥ ਹੋ ਪੋਲੀਓ ਦੀ ਬਿਮਾਰੀ ਤੋਂ ਪੇਟ ਤੋਂ ਸੱਚੀ ਬੀਤੀ ਦਿਲ ਤੇ ਉਸ ਵੇਲੇ ਕਿੰਨਾ ਜਿਹਾ ਦਿਲ ਟੁੱਟਿਆ ਕਿੰਨਾ ਜਿਹਾ ਹੌਸਲਾ ਟੁੱਟ ਗਿਆ ਤੁਹਾਡਾ ਸਰ ਜਦੋਂ ਮੈਨੂੰ ਹੋਰ ਸਭਾ ਜਾ ਉਹ ਤਾਂ ਮੈਂ ਗੋਡੇ ਤੇ ਚੱਜਦਾ ਹੁੰਦਾ ਸੀ ਤੇ ਇਵੇਂ ਯਾਰਾ ਦੋਸਤ ਉਹ ਇਸ ਪਾਸੇ ਧਿਆਨੇ ਨਹੀਂ ਗਿਆ ਹੈਗਾ ਠੀਕ ਹੈ ਉੱਥੇ ਹੀ ਇੱਕ ਵਾਰ ਮੋਹਰੀ ਦੇ ਬੈਠੀ ਇੱਕ ਮੈਸ ਆ ਇੱਕ ਪਰੋਸ ਹੋਰ ਸੀ ਦਿਵਾਂਗ ਤੇ ਉਹ ਵੀ ਮੇਰੇ ਵਾਂਗਰ ਗੋਡੇ ਤੇ ਹੱਥ ਰੱਖ ਕੇ ਚੱਜਦਾ ਸੀ ਬਸ ਆਪ ਆਪਸ ਵਿੱਚ ਖੇਡਦੇ ਰਹੇ ਸੀ ਆਪ ਵੀ ਰੇਸ ਰਾਣੀ ਕੁਸ਼ਤੀਆ ਕਰਨੀਆਂ ਫਿਰ ਨੋਰਮਲ ਜਿਹੇ ਪਿੰਪਰਾ ਉਹ ਹੈਗੇ ਸਨ ਯਾਰ ਦੋਸਤ ਹੈਗੇ ਸਨ ਉਹਨਾਂ ਨੂੰ ਵੀ ਸਾਨੂੰ ਫੀਲ ਨਹੀਂ ਹੁੰਦੀ ਤੇ ਯਾਰ ਦੋਸਤਾਂ ਨਹੀਂ ਹੂੰ ਉਹਨਾਂ ਨੂੰ ਵੀ ਸਾਨੂੰ ਨੋਰਮਲ ਵਰਗਾ ਕੋਈ ਬੇ ਕ੍ਰਿਕਟ ਵਗੈਰਾ ਖੇਲਣਾ ਤਾਂ ਨਾਲ ਸਾਮੇ ਰੱਖਣਾ ਮੇਰੀ ਜਗ੍ਹਾ ਕੋਈ ਦੂਜਾ ਮੁੰਡਾ ਆ ਕੇ ਆਪਣਾ ਰੰਨ ਖੇਸੀ ਜਾਂਦਾ ਹੁੰਦਾ ਸੀ ਤੇ ਯਾਨੀ ਕਿ ਉਹ ਤਾਂ ਯਾਨੀ ਕਿ ਕੋਈ ਐਸਾ ਮਹਿਸੂਸ ਨਹੀਂ ਹੋਇਆ ਬਚਪਨ ਮੇਰਾ ਵੀ ਮੈਂ ਦਿਵਿਆਂਗਾ ਤੇ ਹੁਣ ਤਾਂ ਵੀ ਮਹਿਸੂਸ ਹੀ ਕੋ ਨਹੀਂਗਾ ਪ੍ਰਵਿੰਦ ਜੀ ਜੀਵਨ ਦੇ ਵਿੱਚ ਸਫਰ ਬਾਰੇ ਜ਼ਰੂਰ ਜਾਨਣਾ ਚਾਹੁੰਦੇ ਆ ਜਮਾਟੋ ਦੀ ਜੌਬ ਕਿਵੇਂ ਸੁਭ ਬਣਿਆ ਕਿਸ ਤਰ੍ਹਾਂ ਇਸ ਚੀਜ਼ ਨਾਲ ਜੁੜੇ ਤੁਸੀਂ ਜਾਂ ਕਿਵੇਂ ਤੁਹਾਡਾ ਇਧਰ ਨੂੰ ਰੁਝਾਨ ਬਣਿਆ ਜਮਾਟੋ ਮੈਂ ਸਪੋਰਥਰ ਜੌਬ ਕਰਨ ਵਾਸਤੇ ਆਇਆ ਸੀ ਤੇ ਕਪੂਰਸਾ ਜੋਂ ਨਾ ਫਿਰ ਮੇਰੇ ਦੋਨੋ ਸਟਿਕਾ ਹੋਣ ਦੇ ਕਾਰਨ ਕਿ ਕਿ ਤਾ ਫਿਸਲ ਨਾ ਜਾਣ ਇੱਥੇ ਸਾਰਾ ਫਰਸ਼ ਹੈਗਾ ਸੀ ਉਹ ਕੰਪਨੀ ਦੇ ਅੰਦਰ ਤੇ ਆਪਣਾ ਫਿਰ ਮੇਰੇ ਵਾਈਫ ਨੇ ਜੋਬ ਦਿੱਤੀ ਸੀ ਤੇ ਫਿਰ ਉਹ ਸਮੇਂ ਮੈਂ ਫਿਰ ਕੀਤਾ ਵੀ ਆਪਣਾ ਮੇਰੇ ਵਾਈਫ ਜੋਬ ਤੇ ਜਾਂਦੇ ਨੇ ਮੈਂ ਕਾਫੀ ਉਹਨੇ ਟਰਾਈ ਕੀਤੀ ਮੈਨੂੰ ਕੰਮ ਨਹੀਂ ਮਿਲਿਆ ਤੇ ਮੈਂ ਹੋਰ ਵੀ ਦੋ ਤਿੰਨ ਆਂ ਘਾਟੂ ਵੇਖ ਚੁੱਕਿਆ ਸੀ ਕਿ ਜੇ ਮਟਰ ਦਾ ਕੰਮ ਕਰਦੇ ਸਨ ਮਰਜ਼ ਜਾਨੇਗਾ ਸਿਮਾ ਡੋਰੇ ਪਾਸੇ ਫਿਰ ਇਥੇ ਕੋਈ ਨਾ ਕੰਮ ਕਰਦਾ ਹੈਗਾ ਜੇ ਉਹ ਦੋਨੋਂ ਟੰਗਾ ਵਗੈਰਾ ਵਿਕਲਾਾਂਗੇ ਯਾਰ ਸੋ ਉਹਨੂੰ ਮੈਂ ਕਿਹਾ ਮੈਂ ਕਿਹਾ ਮੇਰੀ ਆਈਡੀ ਉੱਤੇ ਕੋ ਬਣ ਸਕਦੀ ਹੈ ਕਿ ਨਾ ਹਾਂਜੀ ਬਣ ਜਾਏਗੀ ਤੇ ਆਹ ਕੈੜੀ ਬਨਵਾਈ ਬਈ ਕਿਉਂ ਪਈਆ ਦਵਾਏ ਆਹ ਕੰਮຊੂ ਕਰਦਾ ਹੁਣ ਚਿੰਨੀਆਂ ਜੀ ਮੁਸੀਬਤਾਂ ਚਲਣੀਆਂ ਪੈਂਦੀਆਂ ਐ ਸਫਰ ਲੰਬਾ ਵੀ ਹੋ ਜਾਂਦਾ ਹੈ ਜਿਸ ਵੇਲੇ ਜਿਸ ਵੇਲੇ ਦੂਜੀ ਤੀਜੀ ਮੰਜ਼ਲ ਤੇ ਵੀ ਜਿਹੜਾ ਆਰਡਰ ਦੇਣ ਲਈ ਜਾਣਾ ਪੈਂਦਾ ਹੈ ਕਿੰਨੀਆਂ ਵੀ ਮੁਸੀਬਤਾਂ ਆਉਂਦੀਆਂ ਨੇ ਇਸ ਸਫਰ ਦੇ ਵਿੱਚ ਸਰ ਮੁਸੀਬਤਾਂ ਦੇ ਆਪਾਂ ਨੋਟਿਸ ਕਰਕੇ ਸਵੈਰ ਜਿਉ ਚੱਲ ਜਾਈਆ ਕਿ ਮਕਸਦ ਹੁੰਦਾ ਆਪਣਾ ਕਿ ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਾਈਕ ਚਲਾਨੀ ਹੈ ਬਾਈਕ ਤੋਂ ਉਤਰਨਾ ਕੋ ਨਹੀਂ ਠੀਕ ਹੈ ਸਵੇਰ 9 ਵਜੇ ਬਈਦਾ ਸ਼ਮੀ ਘਾਰੀ ਆ ਕੇ ਉਤਰੀਦਾ ਹੈ ਫਿਰ ਵਾਸ਼ਰੂਮ वगैरह ਜਾਣਾ ਉਹ ਗੱਲ ਲੱਗ ਗਈ ਥੋੜੀ ਜਿਹਾ ਬਸ ਉਤਰੀ ਤੇ ਆਪਣਾ ਫਿਰ ਨਾਲ ਨਾਲ ਆਪਣਾ ਕੰਮ ਸ਼ੁਰੂ ਕਰ ਦਿੱਤਾ ਹੈ ਕੋਈ ਦਿੱਕਤ ਨਹੀਂ ਆਂਦੀ ਜਿਨੇ ਇਥੋ ਦੇ ਰੈਸਟੋਰੈਂਟ ਬਾਰੇ ਵੀ ਬਹੁਤ ਚੰਨੇ ਅੱਗੇ ਜਿਹੜੇ ਸਾਨੂੰ ਆਪਣਾ ਕਸਟਮਰ ਮਿਲਦੇ ਨੇ ਉਹ ਵੀ ਨਾਈਸ ਨੇ ਕੋਈ ਇਸ ਤਰ੍ਹਾਂ ਦਾ ਮਿਲ ਵੀ ਜਾਂਦਾ ਹੈਗਾ ਜਦ ਥੋੜੀ ਵੀ ਗਲਤ ਕਰ ਦਿੰਦਾ ਹੈਗਾ ਇਗਨੋਰ ਕਰ ਦਿੱਤਾ ਤੁਹਾਡੇ ਜੀਵਨ ਦੇ ਵਿੱਚ ਸਭ ਤੋਂ ਵੱਧ ਸਾਫ ਕਿਹੜੇ ਆਦਮੀ ਦਾ ਰਿਹਾ ਹੈ ਕਿਸ ਇਨਸਾਨ ਦਾ ਰਿਹਾ ਹੈ ਜਿਸ ਤੋਂ ਤੁਸੀਂ ਪ੍ਰਭਾਵਿਤ ਹੋਏ ਅਤੇ ਆਪਣਾ ਜੀਵਨ ਸਫਲ ਬਣਾਉਣ ਦੇ ਵਿੱਚ ਆਪਣਾ ਮਨ ਤਨ ਮਨ ਲਾਤਾ ਸਰ ਤੇਰੇ ਨਾਲ ਤੇ ਮੇਰਾ ਮੇਰੇ ਫਾਦਰ ਦਾ ਉਸ ਤੋਂ ਦੂਸਰਾ ਕਿਉਂਕਿ ਉਹਨਾਂ ਮੇਰਾ ਕਾਫੀ ਸ਼ੋਕ ਕੀਤਾ ਇਹ ਉਹ ਵੀ ਇੱਕ ਇਹ ਵੀ ਜਿਹੜਾ ਗੱਲ ਉਹ ਆਪਣਾ ਕਾਫੀ ਉਹਨਾਂ ਨੇ ਸਟਰਗਲ ਕੀਤਾ ਸੀ ਉਸ ਤੋਂ ਬਾਅਦ ਮੇਰੀ ਵਾਈਫ ਦਾ ਤਾਂ ਪਤਰਮ ਪਤਨੀ ਨਾਲ ਮਲਾਪ ਕਿਵੇਂ ਹੋਇਆ ਉਹਨਾਂ ਦੀ ਹਾਈਟ ਹੈ ਜਿਹੜੀ 3 ਫੁੱਟ ਦੇ ਨੇੜੇ ਤੇੜੇ ਹੈ ਤਾਂ ਕਿਵੇਂ ਤੁਹਾਡਾ ਸਾਥ ਬਣਿਆ ਕਿਸ ਤਰ੍ਹਾਂ ਮਲਾਪ ਹੋਇਆ ਜਰੂਰ ਸਾਂਝੀ ਕਰਿਓ ਇਹ ਤਾਂ ਸਟੋਰੀ ਕਿ ਬਹੁਤੇ ਜਿਹੜੇ ਹੁੰਦੇ ਨੇ ਨਾ ਆ ਸੋਚਦੇ ਨੇ ਕਿ ਸਾਡੇ ਜਿਹੇ ਭਾਵੇਂ ਮਿਲ ਜਾਏ ਪਰ ਸਾਡੇ ਤੋਂ ਥੱਲੇ ਵਾਲਾ ਨਹੀਂ ਚਾਹੀਦਾ ਤਾਂ ਤੁਹਾਡੀ ਪਤਰਮ ਪਤਨੀ ਦੀ ਜਿਹੜੀ ਹਾਈਟ ਹੈ 3 ਫੁੱਟ ਹੈ ਤਾਂ ਕਿਸ ਤਰ੍ਹਾਂ ਸੁਭ ਬਣਿਆ ਕਿਸ ਤਰ੍ਹਾਂ ਮਲਾਪ ਬਣਿਆ ਇਹਨਾਂ ਨਾਲ ਸਰ ਮੈਂ ਉਹਨਾਂ ਦਾ ਸਾਧਿ ਉਹਨਾਂ ਨੇਚਰ ਵੇਖ ਕੇ ਕੀਤੀ ਮੈਂ ਸ਼ਾਦੀ ਕਰਨਾ ਨਹੀਂ ਚਾਹੁੰਦਾ ਕਿ ਮੇਰੇ ਕੰਡੀਸ਼ਨ ਸੀ ਤੇ ਪਹਿਲੇ ਜੋ ਮੇਰੇ ਨਾਲ ਹੋ ਚੁੱਕਿਆ ਸੀ ਤੇ ਉਹਨਾਂ ਦਾ ਨੇਚਰ ਵੇਖਿਆ ਕਿ ਉਹ ਉਹਨਾਂ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਵੀ ਸਨ ਨਾ ਤੂੰ ਬਗਰਵਤੀ ਦਾ ਵੀ ਕੰਮ ਕਰਦੇ ਸਨ ਨਾ ਆਪਣੇ ਕਿਸੇ ਉੱਤੇ ਨਿਰਭਰਸਨ ਖੁਦ ਹੀ ਕਰਦੇ ਸਨ ਤੇ ਜਦੋਂ ਮੇਰਾ ਆਪਣਾ ਉਥੇ ਮੇਲ ਮਿਲਾਪ ਹੀ ਹੋਇਆ ਉਦੋਂ ਵੀ ਆਪਣਾ ਇਹਨਾਂ ਗੱਲ ਬਾਤੋਂ ਮੇਰੇ ਖਾਸਾ ਪ੍ਰਭਾਵ ਪਿਆ ਆਪੀ ਇਨੇ ਕੋ ਕਦਰ ਜਨਾਨੀ ਅੱਕੇ ਵਦਰੀ ਤੇ ਆਪਣਾ ਖੁਦ ਕਮਾ ਕੇ ਖਾ ਰਹੀ ਹੈ ਮੈਂ ਤਾਂ ਫਿਰ ਵੀ ਇੱਕ ਰਾਤ ਤਾਂ ਠੀਕ ਠਾਕ ਆ ਇਹਨਾਂ ਨੂੰ ਮੇਕਮਨ ਬਹੁਤ ਹੌਸਲਾ ਮਿਲਦਾ ਰਹੀ ਹੈ ਤੇ ਤੁਹਾਨੂੰ ਨਹੀਂ ਪਤਾ ਲੇਕਿਨ ਤੁਸੀਂ ਮੇਰੇ ਹਿਸਾਬ ਨਾਲ ਦੁਨੀਆ ਦੇ ਸਭ ਤੋਂ ਪਿਆਰੀ ਜੋੜੀ ਹੋ ਤੇ ਇਸ ਤਰ੍ਹਾਂ ਹੀ ਪਿਆਰ ਬਣਿਆ ਰਵੇ ਕਿਉਂਕਿ ਬਹੁਤ ਸਾਰੇ ਇਹੋ ਜਿਹੇ ਇਨਸਾਨ ਹੁੰਦੇ ਨੇ ਜਿਹੜੇ ਸਭ ਪੂਰਾ ਹੋਣ ਦੇ ਬਾਵਜੂਦ ਵੀ ਸਫਲ ਨਹੀਂ ਹੁੰਦੇ ਅਤੇ ਅੱਜ ਦੇ ਰਿਸ਼ਤੇ ਦਾ ਵੈਸੇ ਹੀ ਸਫਲ ਨਹੀਂ ਹੁੰਦੇ ਟੁੱਟ ਜਾਂਦੇ ਨੇ ਤਾਂ ਇਹ ਧਰਮ ਪਤਨੀ ਜਿਹੜੀ ਹੈ ਸਿਰਫ ਇਹਨਾਂ ਦੇ ਨਾਲ ਹੈ ਇਹੀ ਨਹੀਂ ਇਹਨਾਂ ਦਾ ਜਨਮਾਂ ਦਾ ਸਾਥ ਹੈ ਕਿਉਂਕਿ ਮਹਿਜ 3 ਫੁੱਟ ਦੀ ਹਾਈਟ ਹੈ ਇਹਨਾਂ ਦੀ ਪਰ ਪਿਆਰ ਜਿਹੜਾ ਹੈ ਬਹੁਤ ਲੰਬਾ ਚੱਲਣ ਵਾਲਾ ਹੈ ਤਾਂ ਜ਼ਰੂਰ ਪਤੀ ਪਤਨੀ ਚੱਲਣ ਦੇ ਵਿੱਚ ਸਮਰਥ ਨੇ ਚਾਹੇ ਉਹਨਾਂ ਦੀ ਹਾਈਟ 3 ਫੁੱਟ ਹੈ ਅਤੇ ਇਹ ਚੱਲਣ ਦੇ ਵਿੱਚ ਸਮਰਥ ਨੇ ਪਰ ਇਹ ਦੂਜੇ ਦਾ ਸਹਾਰਾ ਬਣੇ ਹੋਏ ਨੇ ਸਾਥੀ ਜੀਵਨ ਸਾਥੀ ਆnde ਸਫਲ ਵਧੀਆ ਮਿਲ ਜੇਦਾ ਜੀਵਨ ਸਫਲ ਹੋ ਜਾਂਦਾ ਕਿੰਨਾ ਸੱਚ ਮੰਨਦੇ ਅਸੀਂ ਅੱਛੀ ਗੱਲ ਹੈ ਬਿਲਕੁਲ ਸੱਚਾਈ ਹੈਗੀ 100% ਸੱਚਾਈ ਹੈ ਜੀ ਜੀ ਅਗਰ ਦੋਨਾਂ ਦਾ ਨੇਚਰ ਮਿਲਦਾ ਹੈਗਾ ਆਪਰ ਦਾ ਸੁਭਾਅ ਮਿਲ ਗਿਆ ਸਭ ਕੁਝ ਠੀਕ ਹੀ ਠੀਕ ਹੈ ਹਾਂ ਜਰੂਰ ਜੀ ਜਲਬਾ ਚਲਾਂਗੇ ਭੈਣ ਜੀ ਜਿਹੜੇ ਕਿ ਇਹਨਾਂ ਦੇ ਧਰਮ ਪਤਨੀ ਨੇ ਚਾਹੇ ਇਹਨਾਂ ਦੀ ਹਾਈਟ 3 ਫੁੱਟ ਹੈ ਪਰ ਹੌਸਲੇ ਬਹੁਤ ਨੇ ਜਜ਼ਬਾ ਬਹੁਤ ਹੈ ਪਰਿਵਾਰ ਚਲਾ ਰਹੇ ਨੇ ਅਤੇ ਮਿਹਨਤ ਨੂੰ ਤਰਜੀਹ ਦਿੰਦੇ ਹੋਏ ਨਜ਼ਰ ਆ ਰਹੇ ਨੇ ਤਸਵੀਰਾਂ ਵਿੱਚ ਵੀ ਤੁਸੀਂ ਦੇਖ ਰਹੇ ਹੋ ਕਿ ਜਦੋਂ ਪ੍ਰਵੀਨ ਜੀ ਨੇ ਡਿਊਟੀ ਜਾਣਾ ਹੁੰਦਾ ਜੌਬ ਤੇ ਜਾਣਾ ਹੁੰਦਾ ਤਾਂ ਇਹ ਪੂਰਾ ਸਾਥ ਦਿੰਦੇ ਨੇ ਇੱਥੋਂ ਤਾਂ ਇਹਨਾਂ ਦਾ ਜਿਹੜਾ ਜੋਮਾਟੋ ਵਾਲਾ ਏ ਬੈਜ ਹੈ ਇਹ ਵੀ ਆ ਪਤਨੀ ਇਹਨਾਂ ਦੇ ਜਿਹੜੇ ਨੇ ਲੈ ਕੇ ਆਉਂਦੇ ਨੇ ਤੇ ਇਹਨਾਂ ਨੂੰ ਫੜਾਉਂਦੇ ਨੇ ਤੇ ਰੱਬ ਦੇ ਵਿੱਚ ਹੀ ਪੂਰੀ ਆਉਟਾਸਰੇ ਨਾਲ ਚੱਲਦੇ ਨੇ ਰੱਬ ਦਾ ਸਰਵਲ ਲੈਂਦੇ ਨੇ ਤੇ ਪਰਿਵਾਰ ਚਲਾਉਂਦੇ ਨੇ ਤਾਂ ਜੀ ਨਾਮ ਜੀ ਤੁਹਾਡਾ ਪਹਿਲਾਂ ਤੇ ਆਪਣੇ ਬਾਰੇ ਜਰੂਰ ਦੱਸਿਓ ਮੇਰਾ ਨਾਮ ਸਰੋਜ ਰਾਣੀ ਵਾਈਫ ਆਫ ਸ਼੍ਰੀ ਪ੍ਰਵੀਨ ਕੁਮਾਰ ਹਰਿਆਣਾ ਪਾਣੀਪੱਤੇ ਬਿਲੋਂਗ ਕਰਦੀ ਹਾਂ ਜੀ ਤੇ ਮੈਂ ਸਰ ਜੀ ਡੈਂਥ ਪੜੀ ਆ ਤੇ ਮੈਂ ਆਪਣੇ ਭੈਣ ਭਣਾਵਾਂ ਵਿੱਚੋਂ ਵੱਡੀ ਆ ਤੇ ਮੇਰੇ ਹਸਬੰਡ ਜੀ ਬਹੁਤ ਚੰਗੇ ਨੇ ਨੇਚਰ ਬਹੁਤ ਅੱਛਾ ਜੀ ਸਾਡਾ ਇੱਕ ਦੂਜੇ ਦਾ ਸਾਥ ਬਹੁਤ ਹੈ ਜੀ ਸੀ ਹਰ ਮੁਸ਼ਕਿਲ ਵਿੱਚ ਇੱਕ ਦੂਜੇ ਦਾ ਸਾਥ ਦੇ ਕੇ ਹੀ ਚੱਲਦੇ ਆ ਕਿਤੇ ਵੀ ਜਾਣਾ ਹੈ ਤੇ ਪਹਿਲੇ ਘਰੋਂ ਸਲਾਹ ਕਰਕੇ ਚੱਲੀਦਾ ਇਹ ਵੀ ਕਿਹੜੀ ਮੁਸ਼ਕਿਲ ਸਾਡੇ ਨਾਲ ਹੈ ਤੇ ਅਸੀਂ ਉਹਨੂੰ ਕਿਸ ਤਰ੍ਹਾਂ ਆਉਂਦਾ ਮਤਲਬ ਹਮਾਦਾਨ ਕਰਨਾ ਹੈ ਪਹਿਲੀ ਤੁਹਾਡੀ ਹਾਈਟ ਬਾਰੇ ਜਾਨਣਾ ਚਾਹੁੰਦੇ ਆ ਕਿੰਨੇ ਫੁੱਟ ਦੀ ਹਾਈਟ ਹੈ ਅਤੇ ਤੁਹਾਡੇ ਪਰਿਵਾਰ ਦੇ ਵਿੱਚੋਂ ਸਿਰਫ ਤੁਹਾਡੀ ਹਾਈਟ ਇੰਨੀ ਹੈ ਜਾਂ ਦੂਜੇ ਸਾਰੇ ਨਾਰਮਲ ਨੇ ਕਿਉਂਕਿ ਮੈਨੂੰ ਪੈਰਲਾਈਜ਼ ਹੋ ਗਿਆ ਸੀ ਬਚਪਨ ਚ ਜੀ ਤੇ ਮੇਰੇ ਦੋਨਾਂ ਲੱਤਾਂ ਦਾ ਆਪਰੇਸ਼ਨ ਹੋਇਆ ਹੈ ਜੀ ਜੋ ਮੇਰੇ ਦੂਜੇ ਭੈਣ ਭਰਾ ਨੇ ਨਾਰਮਲ ਨੇ ਉਹਨਾਂ ਦੀ ਹਾਈਟ 5 ਫੁੱਟ 5 ਇੰਚ ਹੈ ਸਾਰੇ ਮੇਰੇ ਭੈਣ ਭਰਾਵਾਂ ਦੇ ਮੇਰੇ ਮੰਮੀ ਜੀ ਵੀ ਲੰਬੇ ਨੇ ਮੇਰੇ ਭਰਾ ਵੀ ਤੇ ਮੇਰੇ ਭੈਣ ਵੀ ਜੀ ਤਾਂ ਜਿਆਦਾਤਰ ਜਿਹੜੇ ਦੂਜਿਆਂ ਨਾਲ ਅਲੈਦਾ ਹੁੰਦੇ ਨੇ ਹੱਟ ਕੀ ਹੁੰਦੇ ਨੇ ਉਹ ਆਪਣੇ ਆਪ ਦੇ ਵਿੱਚ ਹੀਣ ਭਾਵਨਾ ਮਹਿਸੂਸ ਕਰਦੇ ਨੇ ਤੁਹਾਨੂੰ ਜੇ ਇਹ ਇਸ ਤਰ੍ਹਾਂ ਮਹਿਸੂਸ ਹੋਇਆ ਆਪਣੇ ਆਪ ਨੂੰ ਜੇ ਦੂਜਿਆਂ ਦੀ ਹਾਈਟ ਦੇ ਬਰਾਬਰ ਤੁਸੀਂ ਬਰਾਬਰ ਨਹੀਂ ਹੋ ਤਾਂ ਆਪਣੇ ਆਪ 'ਚ ਹੀਣ ਭਾਵਨਾ ਕਿਸ ਤਰ੍ਹਾਂ ਦੀ ਮਹਿਸੂਸ ਹੋਈ ਸੀ ਤੁਹਾਨੂੰ ਪਹਿਲੇ ਪਹਿਲੇ ਇਹ ਹੋਈ ਸੀ ਥੋੜੀ ਜਿਹੀ ਫਿਰਨੇ ਹੀ ਹੋਈ ਸੀ ਕਿ ਮੈਂ ਦੂਜੇ ਲੋਕਾਂ ਨੂੰ ਦੇਖ ਕੇ ਚੱਲੀ ਸੀ ਕਿ ਜਦੋਂ ਦੂਜੇ ਲੋਕ ਮਤਲਬ ਜਿਹੜੀਆਂ ਮੈਰੋਪੜ ਬੱਚੀਆਂ ਨੂੰ ਦੇਖਿਆ ਸੀ ਕਿ ਮੇਰੀ ਹਾਈਟ ਜਿੰਨੀ ਆ ਬਾਹਰ ਨਿਕਲੀਆਂ ਕੁਝ ਕਰ ਰਹੀਆਂ ਆ ਜੀ ਤੇ ਮੈਂ ਉਹਨਾਂ ਨੂੰ ਦੇਖ ਕੇ ਮੇਰਾ ਹੌਸਲਾ ਅੱਗੇ ਵਧਿਆ ਕਿ ਮੈਨੂੰ ਇਹਨਾਂ ਨੂੰ ਦੇਖ ਕੇ ਅੱਗੇ ਚੱਲਣਾ ਚਾਹੀਦਾ ਹੈ ਜੀ ਤਾਂ ਜਦੋਂ ਤੁਹਾਡੀ ਪੜਾਈ ਬਾਰੇ ਜਾਨਣਾ ਚਾਹੁੰਦੇ ਆ ਤੇ ਮਾਤਾ ਪਿਤਾ ਜੀ ਨੇ ਕਿਹੜੇ ਹਾਲਾਤਾਂ ਦੇ ਵਿੱਚ ਪੜਾਇਆ ਸੀ ਤੁਹਾਨੂੰ ਕੀ ਹਾਲਾਤ ਸੀ ਪਰਿਵਾਰ ਦੇ ਤੁਹਾਡੇ ਮੇਰੇ ਪਰਿਵਾਰ ਦੇ ਹਾਲਾਤ ਬਹੁਤ ਮਾੜੇ ਸੀ ਮੇਰੀ ਮੰਮੀ ਨੇ ਇਹ ਮਤਲਬ ਕਿਹਾ ਸੀ ਕਿ ਮੈਂ ਇਸ ਆਪਣੀ ਬੇਟੀ ਨੂੰ ਪੜਾਵਾਗੀ ਅੱਗੇ ਵਧਾਵਾਗੀ ਕਿਉਂਕਿ ਹੋਰ ਤੇ ਟੀਹਾੜੀ ਵੀ ਕਰ ਸਕਦੇ ਆ ਮਜ਼ਦੂਰੀ ਕਰਕੇ ਰੋਟੀ ਵੀ ਖਾ ਸਕਦੇ ਆ ਲੇਕਿਨ ਇਹਦਾ ਮਜ਼ਦੂਰੀ ਕਰਕੇ ਰੋਟੀ ਖਾਣਾ ਬਹੁਤ ਮੁਸ਼ਕਿਲ ਹੈ ਜੀ ਫਿਰ ਉਹਨਾਂ ਨੇ ਬੜੀ ਮਿਹਨਤ ਨਾਲ ਮੈਨੂੰ ਪੜਾਇਆ ਅੱਗੇ ਮਤਲਬ 10th ਤੱਕ ਜੀ ਬੜੀਆਂ ਮੈਂ ਮੇਰੇ ਹੋਰ ਵੀ ਪੈਣਪਰਾ 10th ਤੱਕ ਪੜ੍ਹੇ ਆ ਜੀ ਮੇਰੀ ਮੰਮੀ ਜੀ ਨੇ ਮੇਰਾ ਬਹੁਤ ਸਾਥ ਦਿੱਤਾ ਹੈ ਜੀ ਹੁਣ ਪਤੀ ਪਤਨੀ ਦਾ ਪਿਆਰ ਜਿਵੇਂ ਚੱਲ ਰਿਹਾ ਹੈ ਏਵੇਂ ਜੀਵਨ ਬਤਾ ਰਹੇ ਤੁਸੀਂ ਕਹਿੰਦੇ ਮੈਂ ਜਿਵੇਂ ਪਹਿਲਾਂ ਵੀ ਸਵਾਲ ਕੀਤਾ ਵੀਰ ਜੀ ਨੂੰ ਕਿ ਜੀਵਨ ਸਾਥੀ ਵਧੀਆ ਹੋਵੇ ਤਾਂ ਜੀਵਨ ਸਫਲ ਹੋ ਜਾਂਦਾ ਹੈ ਤਾਂ ਕਿਵੇਂ ਚੱਲ ਰਿਹਾ ਜੀਵਨ ਤੁਹਾਡਾ ਜੀ ਜੀਵਨ ਬਹੁਤ ਚੰਗਾ ਚੱਲ ਰਿਹਾ ਹੈ ਜੀ ਕੋਈ ਸਾਡੀ ਐਸੀ ਲੜਾਈ ਨਹੀਂ ਹੈ ਜੀ ਅਸੀਂ ਹਰ ਦੁੱਖ ਸੁੱਖ ਦੇ ਵਿੱਚ ਸਾਥ ਹੀ ਰਹਿੰਦੇ ਹਾਂ ਜੀ ਕਦੀ ਮਹਿਸੂਸ ਨਹੀਂ ਹੁੰਦਾ ਤੁਸੀਂ ਇਹ ਦੁਜੇ ਨਾਲ ਤੁਸੀਂ ਦੁਨੀਆ ਤੋਂ ਅਲੈਦਾ ਹੋ ਏ ਹੋ ਅਡੀ ਸੈਂਬਲ ਹੋ ਕਿਸੇ ਲਈ ਇਤਨਾ ਮਹਿਸੂਸਤਾ ਨਹੀਂ ਹੋਇਆ ਤਾਂ ਨਹੀਂ ਨਹੀਂ ਜੀ ਅਸੀਂ ਇਸ ਤਰ੍ਹਾਂ ਨਹੀਂ ਅਸੀਂ ਹੋਰ ਲੋਕਾਂ ਨੂੰ ਵੀ ਦੇਖੀਦਾ ਵੀ ਉਹ ਸਾਡੀ ਤਰ੍ਹਾਂ ਹੀ ਐ ਇਹ ਵੀ ਚੱਲੇ ਆ ਤੇ ਸਾਨੂੰ ਵੀ ਚੱਲਣਾ ਚਾਹੀਦਾ ਜੀ ਕਹਿੰਦੇ ਜਿਆਦਾਤਰ ਅਸੀਂ ਦੇਖਦੇ ਆ ਜਿਹੜੇ ਤੰਦਰੁਸਤ ਵੀ ਹੁੰਦੇ ਆ ਨਾ ਉਹ ਦੂਜਿਆਂ ਦੇ ਸਾਹਮਣੇ ਹੱਥ ਫਲਾਉਂਦੇ ਨੇ ਚਾਹੇ ਮੰਦਰਾਂ ਦੇ ਬਾਹਰ ਜਗਰਤਵਾਰ ਸਾਹਿਬ ਦੇ ਬਾਹਰ ਬੈਠੇ ਹੁੰਦੇ ਨੇ ਅਤੇ ਆਪਣੇ ਆਪ ਨੂੰ ਹੀਣ ਭਾਵਨਾ ਮਹਿਸੂਸ ਕਰਦੇ ਨੇ ਸੋਚਦੇ ਨੇ ਜਿਵੇਂ ਸਾਡੇ ਨਾਲ ਰੱਬ ਨੇ ਬਹੁਤ ਮਾੜੀ ਕੀਤੀ ਹੈ ਰੱਬ ਨੂੰ ਤਾਂ ਨੇ ਮੈਨੇ ਮਾਰਦੇ ਨੇ ਹਿੰਮਤ ਤਾਂ ਹੀ ਹਾਰ ਜਾਂਦੇ ਨੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਤਾਂ ਹਾਲਾਤਾਂ ਨਾਲ ਲੜ ਰਹੇ ਹੋ ਮੁਸੀਬਤਾਂ ਨਾਲ ਲ ਉਹਨਾਂ ਨੂੰ ਜ਼ਰੂਰ ਸੰਦੇਸ਼ ਦਿਓ ਜਿਹੜੇ ਦੂਜਿਆਂ ਨੂੰ ਦੂਜਿਆਂ ਨੂੰ ਆਪਣੇ ਆਪ ਚ ਹੀਣ ਭਾਵਨਾ ਮਹਿਸੂਸ ਕਰਦੇ ਨੇ ਜਾਂ ਤੰਦਰੁਸਤੇ ਹੋਣ ਦੇ ਬਾਵਜੂਦ ਵੀ ਦੂਜਿਆਂ ਦੇ ਸਾਹਮਣੇ ਹੱਥ ਫਲਾਉਂਦੇ ਨੇ ਮੈਂ ਉਹਨਾਂ ਭੈਣ ਭਰਾਵਾਂ ਵੀਰਾਂ ਨੂੰ ਇਹ ਹੀ ਕਹਾਂਗੀ ਕਿਸੇ ਅੱਗੇ ਹੱਥ ਨਹੀਂ ਫਲਾਣਾ ਚਾਹੀਦਾ ਹੱਥ ਫੈਲਾੜਨਾ ਤਾਂ ਇਨਸਾਨ ਨੂੰ ਮਰ ਜਾਣਾ ਅੱਛਾ ਕਿਉਂਕਿ ਆਪਣੀ ਮਿਹਨਤ ਦੀ ਕਿਰਤ ਕਰਕੇ ਖਾਣੀ ਚਾਹੀਦੀ ਹੈ ਤੇ ਦੂਸਰੇ ਦੀ ਹੈਲਪ ਕਰਨੀ ਚਾਹੀਦੀ ਜਿਹੜਾ ਬਿਲਕੁਲ ਹੀ ਰਹਿ ਚੁੱਕਿਆ ਹੋਵੇ ਮਤਲਬ ਜੋ ਆਪਣੀ ਕਮਾਈ ਵਿੱਚ ਮਤਲਬ ਸਬਰ ਸਿੱਧੇ ਕਹੇ ਓਕੇ ਮੰਗ ਕੇ ਨਹੀਂ ਹੈ ਉਹ ਪਗਵਾਂ ਤੇ ਪਰ ਉਸਾਰ ਰੱਖਣਾ ਚਾਹੀਦਾ ਹੈ ਕਿ ਉਹ ਜ਼ਰੂਰ ਇੱਕ ਨਾ ਇੱਕ ਦਿਨ ਸਫਲਤਾ ਦਿੰਦੇ ਹੈ ਜੇ ਦੁੱਖ ਦਿੰਦਾ ਤੇ ਸੁੱਖ ਵੀ ਉਹ ਨਾਲ ਦਿੱਤੇ ਨੇ ਹਾਂਜੀ ਦੋ ਸਮੇਂ ਦੀ ਰੋਟੀ ਦਾ ਵਧੀਆ ਮਿਲ ਰਹੀ ਹੈ ਲੇਕਿਨ ਸੁਪਨਾ ਜੀ ਹੁਣ ਕਿਉਂ ਜੇ ਅੰਮ੍ਰਿਤਸਰ ਦੀ ਧਰਤੀ ਦੇ ਆਏ ਹੋ ਹਰ ਬੰਦਾ ਸੁਪਨਾ ਸਜਾਉਂਦਾ ਹੈ ਤੁਸੀਂ ਕੀ ਸੁਪਨਾ ਸਜਾਇਆ ਸਾਡਾ ਸੁਪਨਾ ਕੋਈ ਨਹੀਂ ਅਸੀਂ ਸਾਡਾ ਸੁਪਨਾ ਹੈ ਕਿ ਸਾਡੀ ਦਾਲ ਰੋਟੀ ਵਧੀਆ ਚੱਲੇ ਜੀ ਸਾਡਾ ਸਾਥ ਬਣੀ ਰਹੇ ਜੇ ਅਸੀਂ ਇੱਕ ਦੁੱਖ ਸੁੱਖ ਤੇ ਇੱਕ ਦਿਲ ਸਾਥੀ ਰਹੀ ਬਹੁਤ ਬਹੁਤ ਧੰਵਾ ਜੀ ਤਾਂ ਜ਼ਰੂਰ ਜੀ ਬਹੁਤ ਪਿਆਰੀਆਂ ਤਸਵੀਰਾਂ ਨੇ ਜ਼ਿਆਦਾਤਰ ਅਸੀਂ ਦੇਖਦੇ ਆ ਜਦੋਂ ਮੁਸੀਬਤ ਪੈਂਦੀ ਆ ਤਾਂ ਹਿੰਮਤ ਹਾਰ ਜਾਂਦੇ ਨੇ ਇਹਦਾ ਟੁੱਟ ਜਾਂਦੇ ਨੇ ਪਰ ਇਹ ਪਤੀ ਪਤਨੀ ਆ ਜਿਹੜੇ ਇੱਕ ਦੂਜੇ ਦਾ ਸਹਾਰਾ ਬਣੇ ਹੋਏ ਨੇ ਚਾਹੇ ਹਜ਼ਾਰਾਂ ਮੁਸੀਬਤਾਂ ਪਈਆਂ ਨੇ ਸਰੀਰ ਤੋਂ ਵੀ ਅਪਾਹਜ ਨਹੀਂ ਪਰ ਫਿਰ ਵੀ ਹਿੰਮਤ ਨਹੀਂ ਹਾਰੀ ਸੋਚ ਆਪਾਹਜ ਨਹੀਂ ਇਹਨਾਂ ਦੀ ਜੇ ਜੇ ਸੋਚ ਆਪਾਹਜ ਹੁੰਦੀ ਤਾਂ ਅੱਜ ਇਹ ਹੌਸਲਾ ਹਾਰ ਜਾਂਦੇ ਹਿੰਮਤ ਹਾਰ ਜਾਂਦੇ ਆਜੂ ਮਿਹਨਤ ਨਾਲ ਆਪਣਾ ਪਰਿਵਾਰ ਪਾਲਦੇ ਕੋਈ ਨਜ਼ਰ ਆ ਰਹੇ ਨੇ ਚਾਹੇ ਜਮਾਟੋ ਦੇ ਵਿੱਚ ਜੌਬ ਤੇ ਜਾਂਦੇ ਨੇ ਅਤੇ ਇਹਨਾਂ ਦੀ ਧਰਮ ਪਤਨੀ ਦਾ ਜਿਹੜੇ ਹਾਈਟ ਹੈ ਸਿਰਫ ਔਰ ਸਿਰਫ 3 ਫੁੱਟ ਹੈ ਜਾਨੀ ਕਿ ਦੁਨੀਆਂ ਤੋਂ ਅਲੈਦਾ ਨਹੀਂ ਪਰ ਇਹਨਾਂ ਦੇ ਮਨ ਦੇ ਵਿੱਚ ਵਿਚਾਰ ਨਹੀਂ ਆਇਆ ਮਨ ਦੇ ਵਿੱਚ ਸੋਚ ਨਹੀਂ ਆਈ ਜਿਵੇਂ ਅਸੀਂ ਦੁਨੀਆਂ ਤੋਂ ਅਲੈਦਾ ਫਿਰ ਵੀ ਹਿਮਤ ਨਾਲ ਆਪਣਾ ਪਰਿਵਾਰ ਪਾਲ ਰਹੇ ਨੇ ਸਾਨੂੰ ਵੀ ਸੇਧ ਲੈਣ ਦੀ ਲੋੜ ਹੈ ਜਦੋਂ ਮੁਸੀਬਤਾਂ ਪੈਂਦੀਆਂ ਤਾਂ ਹਿੰਮਤ ਨਹੀਂ ਹਾਰਨੀ ਚਾਹੀਦੀ ਟੁੱਟਣਾ ਨਹੀਂ ਚਾਹੀਦਾ ਰੱਬ ਨੂੰ ਨਾਰਾਜ਼ ਨਹੀਂ ਹੋਣੀ ਚਾਹੀਦੀ ਮੁਸੀਬਤਾਂ ਨਾਲ ਲੜਨਾ ਚਾਹੀਦਾ ਅਤੇ ਆਪਣੀ ਮੰਜ਼ਿਲ ਵੱਲ ਵਧਣਾ ਚਾਹੀਦਾ ਇਸੇ ਉਮੀਦ ਦੇ ਨਾਲ ਮੈਨੂੰ ਦਿਓ ਜਸ ਮੈਂ ਤੁਹਾਡਾ ਦੋਸਤ ਧਰਮਵੀਰ ਜੇ ਲਾਲੀ ਤੁਸੀਂ ਜੁੜੇ ਰਹੋ ਆਉਣੇ ਚੈਨਲ ਦੇ ਨਾਲ